ਲਓ ਜੀ, ਆਪਾਂ ਪਹੁੰਚੇ ਹਾਂ ਪਿੰਡ ਫਿਰੋਜ਼ ਸ਼ਾਹ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ। ਆ ਜਿਹੜੀ ਲਾਟ ਸ਼ਹੀਦਾਂ ਦੀ ਤੇ ਯਾਦਗਾਰ ਤੁਸੀਂ ਦੇਖ ਰਹੇ ਆ, ਇਹ ਉਹਨਾਂ ਸੂਰਬੀਰਾਂ ਦੀ ਆ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਦੂਸਰਾ ਯੁੱਧ ਲੜਿਆ ਸੀ। ਪਹਿਲਾ ਯੁੱਧ ਤਲਵੰਡੀ ਭਾਈ ਤੇ ਉਦੋਂ ਪਿੱਛੇ ਹਟ ਕੇ ਸੁਭਰਾਵਾਂ ਆ ਫਿਰੋਜ਼ਪੁਰ ਦੇ ਵਿੱਚ ਫਿਰੋਜ਼ ਸ਼ਾਹ ਜਿਹੜਾ ਇੱਥੋਂ ਦਾ ਪਿੰਡ ਆ, ਇਸ ਜਗ੍ਹਾ ਦੇ ਉੱਤੇ ਅੰਗਰੇਜ਼ਾਂ ਦਾ ਸਿੱਖਾਂ ਦੇ ਨਾਲ ਦੂਸਰਾ ਭਿੜ ਹੋਇਆ ਸੀ। ਜਿੰਨੇ ਤੁਸੀਂ ਆਸੇ-ਪਾਸੇ ਖੇਤ ਦੇਖ ਰਹੇ ਆ, ਇਹ ਸਾਰਾ ਹੀ ਉਦੋਂ ਜੰਗ ਦਾ ਮੈਦਾਨ ਸੀ। ਇਸ ਜਗ੍ਹਾ ਦੇ ਉੱਤੇ ਸਿੱਖਾਂ ਨੇ ਇਸ ਤਰ੍ਹਾਂ ਦੀ ਗੋਲਾਬਾਰੀ ਕੀਤੀ ਸੀ ਕਿ ਅੰਗਰੇਜ਼ ਪਿੜ ਛੱਡ ਕੇ ਨੱਸ ਤੁਰਿਆ ਸੀ। ਤੇ ਇਹ ਗੱਲ ਲਾਲ ਸਿੰਘ ਤੇ ਤੇਜ ਸਿੰਘ ਨੂੰ ਹਜਮ ਨਾ ਹੋਈ ਤੇ ਉਹ ਇਸ ਜਗ੍ਹਾ ਤੋਂ ਫੌਜ ਭਜਾ ਕੇ ਲੈ ਗਏ ਤੇ ਜਿਹੜਾ ਜਿੱਤਿਆ ਮੈਦਾਨ ਆ ਉਹ ਅੰਗਰੇਜ਼ਾਂ ਦੇ ਹੱਥ ਆਇਆ। ਪਹਿਲਾਂ ਤਲਵੰਡੀ ਭਾਈ ਤੋਂ ਸਿੱਖ ਪਿੱਛੇ ਹਟੇ ਸੀ, ਉਹ ਮੈਦਾਨ ਵੀ ਸਿੱਖਾਂ ਦਾ ਹੀ ਸੀ। ਉਹ ਮੈਦਾਨ ਦੇ ਵਿੱਚ ਵੀ ਸਿੱਖ ਜਿੱਤ ਚੁੱਕੇ ਸੀ ਤੇ ਉਸ ਜਗ੍ਹਾ ਦੇ ਉੱਤੇ ਵੀ ਇਹ ਲਾਲ ਸਿਉਂ ਤੇ ਤੇਜ ਸਿਉਂ ਗੱਦਾਰੀ ਕਰਕੇ ਭੱਜੇ ਸੀ। ਇਸ ਜਗ੍ਹਾ ਉੱਤੇ ਬਹੁਤ ਸਿੱਖ ਸ਼ਹੀਦ ਹੋਏ ਤੇ ਦੂਸਰੇ ਪਾਸੇ ਉਦੋਂ ਜ਼ਿਆਦੇ ਅੰਗਰੇਜ਼ ਸ਼ਹੀਦ ਹੋਏ। ਜੇ ਕਿਧਰੇ ਸਾਡੇ ਆਗੂ ਗੱਦਾਰ ਨਾ ਹੁੰਦੇ ਤਾਂ ਇਹ ਮੈਦਾਨ ਸਿੱਖਾਂ ਦੇ ਹੱਥ ਆਉਣਾ ਸੀ ਤੇ ਨਾਲ ਨਾਲ ਕਲਕੱਤੇ ਤੱਕ ਸਿੱਖਾਂ ਦਾ ਰਾਜ ਹੁੰਦਾ। ਛੋਟੀ ਜਿਹੀ ਵੀਡੀਓ ਮੈਂ ਤੁਹਾਡੇ ਨਾਲ ਸਾਂਝ ਪਾਈ ਆ ਤੇ ਤੁਹਾਡੇ ਨਾਲ ਹੁਣ ਅੱਗੇ ਪੂਰਾ ਵੇਰਵੇ 'ਚ ਇਤਿਹਾਸ ਸਾਂਝਾ ਕਰਾਂਗੇ। ਧੰਨਵਾਦ ਜੀ ਬਹੁਤ ਬਹੁਤ।